ਅੱਜ ਅਸੀਂ ਸਵੇਰੇ ਅੱਠ ਵਜੇ ਤੋਂ ਸਾਡੀਆਂ ਮੀਟਿੰਗਾਂ ਸੀ, ਪਹਿਲਾਂ ਪਿੰਡਾਂ ਦੇ ਵਿੱਚ ਸੀ, ਉਸ ਤੋਂ ਬਾਅਦ ਸ਼ਹਿਰਾਂ 'ਚ ਜਮਾਲਪੁਰ, ਕੁਹਾੜਾ, ਜੰਡਾਲੀ, ਰਾਮਗੜ੍ਹ ਔਰ ਹੁਣ ਸਾਹਨੇਵਾਲ ਦੀ ਜਿਹੜੀ ਮੀਟਿੰਗ ਸੀ, ਦਸ ਵੱਜ ਗਏ। ਪਰ ਤੁਸੀਂ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਇਹ ਸਾਰੇ ਅੱਜ ਇੱਥੇ ਬੈਠੇ ਨੇ ਇਕੱਠੇ ਹੋ ਕੇ। ਸਾਰਿਆਂ ਨੇ ਮਨ ਬਣਾਇਆ ਕਿ ਇਹਨਾਂ ਦੇ ਨਾਲ ਪਹਿਲਾਂ ਜਿਹੜੇ ਜਿੰਨੀਆਂ ਜਿਹੜੀ ਸਰਕਾਰ ਆਈ ਹੈ, ਚਾਹੇ ਆਮ ਆਦਮੀ ਦੀ ਸੀ, ਚਾਹੇ ਬੀਜੇਪੀ ਦੀ ਸੀ, ਉਹਨਾਂ ਨੇ ਇਹ ਲੋਕਾਂ ਦਾ ਕੁਝ ਸਵਾਰਿਆ ਨਹੀਂ। ਲੋਕ ਚਾਹੁੰਦੇ ਨੇ ਕਿ ਦੁਬਾਰਾ ਅਸੀਂ ਕਾਂਗਰਸ ਪਾਰਟੀ ਦੀ ਸੈਂਟਰ ਦੇ ਵਿੱਚ ਸਰਕਾਰ ਬਣਾਈਏ ਤੇ ਡਾਕਟਰ ਅਮਰ ਸਿੰਘ ਜੀ ਨੂੰ ਇੱਥੋਂ ਚੁਣ ਕੇ ਜਿਤਾ ਕੇ ਭੇਜੀਏ।
ਬਾਜਵਾ ਸਾਹਿਬ, ਜਿਸ ਤਰ੍ਹਾਂ ਮੈਨੀਫੈਸਟੋ ਤਿਆਰ ਕੀਤਾ ਗਿਆ, ਵੱਖ ਵੱਖ ਪਾਰਟੀਆਂ ਦਾ ਵੀ ਅਹ, ਜਿਸ ਤਰ੍ਹਾਂ ਕੀਤਾ ਗਿਆ, ਉੱਥੇ ਹੀ ਮਤਲਬ ਅੱਜ ਜਿਹੜਾ ਅਹ, ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਕੰਮ ਤੇ ਕਿ ਕੰਮਾਂ ਦਾ ਵੀ ਵੇਰਵਾ ਕੀਤਾ ਗਿਆ, ਕਿਸ ਤਰ੍ਹਾਂ ਦੇ ਤੁਸੀਂ ਕਿ ਮਤਲਬ ਵੀ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ?
ਦੇਖੋ, ਭਾਰਤੀ ਜਨਤਾ ਪਾਰਟੀ ਦੀ ਦਸ ਸਾਲ ਸਰਕਾਰ ਹੋ ਗਈ ਬਣੀ ਨੂੰ, ਦਸ ਸਾਲ 'ਚ ਨਹੀਂ ਕੁਝ ਕਰ ਸਕੇ, ਹੁਣ ਉਹਨਾਂ ਦੇ ਕੰਮਾਂ ਤੇ ਕੀ ਯਕੀਨ ਕੀਤਾ ਜਾਵੇ? ਕਾਂਗਰਸ ਪਾਰਟੀ ਨੇ ਜੋ ਚੋਣ ਮੈਨੀਫੈਸਟੋ 'ਚ ਪਹਿਲਾਂ ਵੀ ਦਿੱਤਾ ਉਹ ਵੀ ਪੂਰਾ ਕੀਤਾ, ਔਰ ਹੁਣ ਵੀ ਜਿਹੜਾ ਦਿੱਤਾ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਆਊ ਉਸ ਸਾਰੇ ਚੋਣ ਮੈਨੀਫੈਸਟੋ ਨੂੰ ਪੂਰਾ ਕਰਨਗੇ।
ਤੇ ਅੱਜ ਕਿਸ ਤਰ੍ਹਾਂ ਦੇਖਦੇ ਹੋ ਹਲਕੇ ਨੂੰ ਲੈ ਕੇ? ਹਲਕੇ ਵਿੱਚ ਕਾਫੀ ਕੰਮਾਂ ਦੇ ਵਿੱਚ ਕਾਫੀ ਜਿਹੜੇ ਉਹ ਕਾਫੀ ਜਿਸ ਤਰ੍ਹਾਂ ਬੱਸ ਸਟੈਂਡ ਤੇ ਬਹੁਤ ਪ੍ਰੋਬਲਮ ਚੱਲ ਰਹੀ ਹੈ ਸਾਹਨੇਵਾਲ ਦੇ ਵਿੱਚ, ਕਾਫੀ ਅਹ, ਜੋ ਅਹ, ਦਰਿਆਫਤਾਂ ਕੀਤੀਆਂ ਗਈਆਂ ਲੇਕਿਨ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ ਚੀਜ਼ ਦਾ।
ਲੋਕਾਂ
ਬੱਸ ਸਟੈਂਡ ਬਹੁਤ ਪ੍ਰੋਬਲਮ ਹੋ ਰਹੀ ਹੈ ਬੱਸ
ਦੇਖੋ, ਸਾਹਨੇਵਾਲ ਦੇ ਵਿੱਚ ਕਾਂਗਰਸ ਸਰਕਾਰ ਦੇ ਟਾਈਮ ਬਹੁਤ ਪੈਸੇ ਆਏ। ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ, ਪੰਦਰਾਂ ਸੋਲਾਂ ਕਰੋੜ ਰੁਪਈਆ ਮੈਂ ਲੈ ਕੇ ਆਇਆ, ਜਿਹੜਾ ਕਿ ਸਾਹਨੇਵਾਲ ਸ਼ਹਿਰ ਵਾਸਤੇ ਵੀ ਤਿੰਨ ਚਾਰ ਕਰੋੜ ਰੁਪਈਆ ਰੱਖ ਲਿਆ ਸੀ। ਸਾਡੇ ਸਰਕਾਰ ਜਾਣ ਤੋਂ ਬਾਅਦ ਵੀ ਸਾਹਨੇਵਾਲ ਦੀ ਕਮੇਟੀ ਕੋਲ ਇੰਨੇ ਪੈਸੇ ਸੀਗੇ, ਪਰ ਉਹ ਕੁਝ ਕੰਮ ਨੇ ਜਿਹੜੇ ਰਹਿ ਗਏ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸਰਕਾਰ ਨਹੀਂ ਬਣੀ, ਸਰਕਾਰ ਬਣ ਗਈ ਆਮ ਆਦਮੀ ਪਾਰਟੀ ਦੀ। ਇਹਨਾਂ ਨੇ ਕੋਈ ਨਾ ਕੰਮ ਪਿੰਡਾਂ 'ਚ ਹੋਣ ਦਿੱਤਾ ਤੇ ਨਾ ਸ਼ਹਿਰ 'ਚ ਹੋਣ ਦਿੱਤਾ। ਅੱਜ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਪੁੱਛ ਲਓ, ਜਿੰਨੇ ਜਿੰਨੇ ਪੈਸੇ ਉਹਨਾਂ ਦੇ ਕੋਲ ਉਵੇਂ ਹੀ ਪਏ ਨੇ, ਕੋਈ ਕੰਮ ਨਹੀਂ ਹੋਣ ਦਿੱਤਾ। ਜਿਹੜੇ ਪੈਸੇ ਕਾਂਗਰਸ ਨੇ ਦਿੱਤੇ ਸੀ ਉਹ ਵਾਪਸ ਤਾਂ ਲਏ ਨੇ ਇਹਨਾਂ ਨੇ, ਪਰ ਆਪ ਦੇ ਕੋਲੋਂ ਕੋਈ ਡਿਵੈਲਪਮੈਂਟ ਦੇ ਪੈਸੇ ਨਹੀਂ ਦਿੱਤੇ। ਇਸ ਕਰਕੇ ਲੋਕ ਇਸ ਸਰਕਾਰ ਤੋਂ ਨਾ ਖੁਸ਼ ਨੇ। ਲੋਕ ਚਾਹੁੰਦੇ ਨੇ ਕਿ ਕਾਂਗਰਸ ਦੀ ਸਰਕਾਰ ਚੰਗੀ ਸੀ, ਗਲਤੀ ਹੋਈ ਆ, ਉਹ ਉਸ ਗਲਤੀ ਨੂੰ ਇਸ ਵਾਰੀ ਮੈਂ ਸਮਝਦਾ ਕਿ ਲੋਕ ਸੁਧਾਰ ਕੇ ਡਾਕਟਰ ਅਮਰ ਸਿੰਘ ਨੂੰ ਜਿਤਾ ਕੇ ਸੈਂਟਰ 'ਚ ਭੇਜਣਗੇ।
ਪਰ ਉਹ ਤਾਂ ਕਾਫੀ ਆਪਣੇ ਕੰਮਾਂ ਨੂੰ ਉਹਨਾਂ ਦੇ ਤੇਰਾਂ ਜ਼ੀਰੋ ਦਾ ਦਾਅਵਾ ਕਰ ਰਹੇ ਨੇ।
ਤੇਰਾਂ ਜ਼ੀਰੋ ਕੋਈ ਕੰਮ ਸਾਹਨੇਵਾਲ 'ਚ ਗਿਣਾ ਦੇਣ, ਤੇਰਾਂ ਜ਼ੀਰੋ ਇਹਨਾਂ ਨੂੰ ਕੌਣ ਆਜੂ? ਮੈਂ ਕਹਿੰਦਾ ਜ਼ੀਰੋ ਤੇਰਾਂ ਆਉਣਗੀਆਂ ਇਸ ਵਾਰੀ ਇਹਨਾਂ ਨੂੰ। ਤੁਸੀਂ ਚਾਰ ਤਰੀਕ ਨੂੰ ਰਿਜ਼ਲਟ ਦੇਖਿਓ, ਆਮ ਆਦਮੀ ਝਾੜੂ ਨੂੰ ਜਿੰਨੀਆਂ ਬੀਬੀਆਂ ਨੂੰ ਮਿਲਦੇ ਆ, ਕਿਸੇ ਨੇ ਵੋਟ ਨਹੀਂ ਪਾਉਣੀ। ਇਹਨਾਂ ਦੇ ਕੋਈ ਪਿੰਡਾਂ 'ਚ ਫੰਕਸ਼ਨ ਨਹੀਂ ਰੱਖਦੇ, ਕੋਈ ਇਕੱਠ ਨਹੀਂ ਰੱਖਦੇ, ਇੱਕ ਇਕੱਲੇ ਹੀ ਕਾਰ ਤੇ ਚੜ੍ਹ ਕੇ ਰੋਡ ਸ਼ੋਅ ਕਰਦੇ ਫਿਰਦੇ ਨੇ ਉਹ। ਇਸ ਕਰਕੇ ਕਿ ਕੋਈ ਇਹਨਾਂ ਦੇ ਕੋਲ ਸਾਡੇ ਹਰ ਜਗ੍ਹਾ ਤੇ ਸੌਆਂ ਦੀ, ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੁੰਦੇ ਨੇ। ਇਹਨਾਂ ਦਾ ਕੋਈ ਇਕੱਠ ਨਹੀਂ ਰੱਖਦਾ, ਕਿਉਂਕਿ ਇਸ ਵਾਸਤੇ ਰੋਡ ਸ਼ੋਅ ਕਰ ਰਹੇ। ਇਸ ਵਾਰੀ ਇਹਨਾਂ ਨੂੰ ਹਾਰ ਇਹਨਾਂ ਨੂੰ ਦਿਸ ਰਹੀ ਆ, ਆਮ ਆਦਮੀ ਨੂੰ ਵੀ, ਔਰ ਹੋਰ ਕਿਸੇ ਪਾਰਟੀ ਦਾ ਕੋਈ ਆਧਾਰ ਨਹੀਂ। ਲੋਕ ਚਾਹੁੰਦੇ ਨੇ ਕਿ ਸੈਂਟਰ ਦੇ ਵਿੱਚ ਜੇ ਕੋਈ ਸਰਕਾਰ ਕਾਂਗਰਸ ਪਾਰਟੀ ਦੀ ਬਣ ਰਹੀ ਹੈ, ਪੜ੍ਹੇ ਲਿਖੇ ਲੋਕ ਨੇ ਸਾਰੇ ਸਮਝਦੇ, ਇਸ ਕਰਕੇ ਉਹ ਕਾਂਗਰਸ ਨੂੰ ਵੋਟਾਂ ਪਾ ਕੇ ਡਾਕਟਰ ਅਮਰ ਸਿੰਘ ਜੀ ਨੂੰ ਸੈਂਟਰ 'ਚ ਭੇਜਣਗੇ।
ਸਰਕਾਰ ਆਉਣ ਤੇ ਪਹਿਲਾਂ ਸਾਹਨੇਵਾਲ 'ਚ ਕਿਹੜਾ ਕੰਮ ਹੋਇਆ?
ਅਕਾਲ ਜੀ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਮੈਂ ਸੁਨੀਤਾ ਤੇਜ਼ਾਨੀਆ, ਸਟੇਟ ਸੈਕਟਰੀ ਮਹਿਲਾ ਕਾਂਗਰਸ ਤੋਂ ਸਾਹਨੇਵਾਲ ਦੀ ਵਸਨੀਕ ਹਾਂ ਔਰ ਤੁਹਾਡੇ ਰੂਬਰੂ ਹੁੰਦੀ ਰਹਿੰਦੀ ਹਾਂ। ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੋਇਆ ਹੈ ਦੁਬਾਰਾ ਤੋਂ ਕਿ ਸਾਡੇ ਵਾਰਡ ਨੰਬਰ ਗਿਆਰਾਂ ਵਿੱਚ ਜਿਸ ਜੋ ਸਦਾ ਹੀ ਹਮੇਸ਼ਾ ਤੋਂ ਹੀ, ਜਦ ਦੀ ਮੈਂ ਇੱਥੇ ਵਿਆਹ ਕੇ ਆਈ ਹਾਂ, ਨਿੰਨਿਆਨਵੇਂ 'ਚ ਮੇਰੀ ਮੈਰਿਜ ਹੋਈ ਆ, ਇਹ ਵਾਰਡ ਮੈਂ ਸਟਾਰਟਿੰਗ ਤੋਂ ਹੀ ਕਾਂਗਰਸੀ ਦੇਖ ਰਹੀ ਹਾਂ ਔਰ ਔਰ ਅੱਜ ਉਸ ਕਾਂਗਰਸ ਦੀ ਧਰਤੀ ਤੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਅੱਜ ਕਾਂਗਰਸ ਦੀ ਮੀਟਿੰਗ ਹੋਈ ਹੈ ਔਰ ਬੜੀ ਜ਼ੋਰਦਾਰ ਹੋਈ ਹੈ।
ਕਿਸ ਤਰ੍ਹਾਂ ਦੇ ਮਤਲਬ ਕਾਫੀ ਕ- ਅਹ ਲੋਕ ਪਹੁੰਚੇ ਨੇ?
ਹਾਂਜੀ, ਲੋਕ ਦੇਖੋ, ਸਵੇਰ ਮੈਨੂੰ ਪਤਾ ਲੱਗਾ ਕਿ ਅੱਜ ਮੀਟਿੰਗ ਹੈ ਤੇ ਡਾਕਟਰ ਸਾਹਿਬ ਦੇ ਲਈ ਅਸੀਂ ਡਾਕਟਰ ਅਮਰ ਸਿੰਘ ਲਈ ਅੱਜ ਵੈਸੇ ਸੋਚਿਆ ਸੀ ਵੀ ਚਲੋ ਡੋਰ ਟੂ ਡੋਰ ਕਰਾਂਗੇ, ਬਟ ਫਿਰ ਲੱਗਾ ਕਿ ਜਿਹੜੇ ਸ਼ਾਮ ਨੂੰ ਲੋਕ ਆਉਂਦੇ ਨੇ, ਲੋਕਾਂ ਨੇ ਇੱਕ ਡਿਮਾਂਡ ਰੱਖੀ ਕਿ ਜੀ ਤੁਸੀਂ ਕਾਂਗਰਸ ਦੀ ਮੀਟਿੰਗ ਨਹੀਂ ਕਰਵਾਈ ਐਤਕੀ। ਜਿੰਨੇ ਵੀ ਆਉਂਦੇ ਜਾਂਦੇ, ਮੇਰਾ ਘਰ ਮੇਨ ਮਤਲਬ ਰੋਡ ਤੇ ਹੀ ਹੈ, ਜਿੰਨੇ ਵੀ ਆਉਂਦੇ ਜਾਂਦੇ ਸਭ ਨੇ ਮੈਨੂੰ ਫੋਨ ਕਾਲਸ ਤੇ ਵੀ ਔਰ ਗਰੁੱਪਸ ਵਿੱਚ ਵੀ ਕਹਿੰਦੇ ਤੁਸੀਂ ਕਾਂਗਰਸ ਦੀ ਮੀਟਿੰਗ ਨਹੀਂ ਕਰਵਾਈ। ਤੇ ਲੋਕਾਂ ਦੀ ਡਿਮਾਂਡ ਤੇ ਅੱਜ ਅਸੀਂ ਵਿਕਰਮ ਸਿੰਘ ਬਾਜਵਾ, ਜੋ ਸਾਡੇ ਕਾਂਗਰਸ ਦੇ ਹਲਕਾ ਇੰਚਾਰਜ ਸਾਹਨੇਵਾਲ ਦੇ ਨੇ, ਉਹਨਾਂ ਨੂੰ ਅਸੀਂ ਬੁਲਾਇਆ, ਸਪੈਸ਼ਲ ਰਿਕੁਐਸਟ ਕੀਤੀ ਕਿ ਸਾਨੂੰ ਮੀਟਿੰਗ ਦਿਓ ਤੇ ਉਹਨਾਂ ਨੇ ਸਵੇਰੇ ਪਹਿਲੀ ਵਾਰ 'ਚ ਹੀ ਮੈਨੂੰ ਹਾਂ ਕਰ ਦਿੱਤੀ, ਕਹਿੰਦੇ ਹਾਂਜੀ ਜ਼ਰੂਰ ਤੁਸੀਂ ਕਰੋ ਮੀਟਿੰਗ। ਤੇ ਮੈਂ ਸੋਚਿਆ ਸੀ ਚਲੋ ਵੀ ਸੌ ਪੰਜਾਹ ਬੰਦਿਆਂ ਨੂੰ ਬਿਠਾ ਕੇ, ਕਿਉਂਕਿ ਮੈਂ ਪਹਿਲਾਂ ਵੀ ਨਤਾਸ਼ਾ ਮੈਮ ਦੀ ਮੀਟਿੰਗ ਕਰਵਾ ਚੁੱਕੀ ਹਾਂ, ਉਹਦੇ 'ਚ ਵੀ ਪੰਜਾਹ ਸੱਠ ਲੇਡੀਜ਼ ਸੀਗੀਆਂ, ਉਹ ਇਕੱਲੀ ਮਹਿਲਾ ਕਾਂਗਰਸ ਦੀ ਸੀਗੀ ਤੇ ਉਹ ਵੀ ਬਹੁਤ ਅੱਛਾ ਲੋਕਾਂ ਤੇ ਪ੍ਰਭਾਵ ਪਿਆ। ਲੇਕਿਨ ਅੱਜ ਤਾਂ ਲੋਕਾਂ ਨੇ ਹੱਦ ਹੀ ਕਰਤੀ। ਬਾਕੀ ਤੁਸੀਂ ਵੀਡੀਓ ਫੋਟੋਜ਼ ਦੇ ਵਿੱਚ ਦੇਖੋਗੇ, ਪੇਜ ਤੇ ਵੀ ਪੈਣਗੀਆਂ, ਔਰ ਹੁਮ ਹੁਮਾ ਕੇ ਲੋਕਾਂ ਨੇ ਅੱਜ ਦਿਖਾ ਦਿੱਤਾ ਕਿ ਵਾਕਿਆ ਹੀ ਗਿਆਰਾਂ ਨੰਬਰ ਵਾਰਡ ਦੀ ਜਿਹੜੀ ਵੀ ਸੰਗਤ, ਜਿਹੜੇ ਵੀ ਯੰਗਸਟਰ ਵੀ ਔਰ ਜਿਹੜੇ ਬਜ਼ੁਰਗ ਨੇ, ਸਭ ਕਾਂਗਰਸ ਨੂੰ ਚਾਹ ਰਹੇ ਨੇ ਔਰ ਕਾਂਗਰਸ ਨੂੰ ਹੀ ਜਿਤਾਉਣਗੇ।
ਕਾਫੀ ਸਮੇਂ ਤੋਂ ਤੁਸੀਂ ਵਰਕ ਕਰ ਰਹੇ ਹੋ ਕਾਂਗਰਸ ਪਾਰਟੀ ਨੂੰ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਅੱਜ ਤੱਕ ਵਰਕ ਰਿਹਾ ਤੇ ਹੁਣ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ?
ਦੇਖੋ ਜੀ, ਅਗਰ ਆਪਾਂ ਕਹਿੰਦੇ ਆ ਵੀ ਕਾਂਗਰਸ ਦਾ ਵਰਕ, ਕਾਂਗਰਸ ਦਾ ਮਤਲਬ, ਮੈਂ ਤਾਂ ਇਹ ਚੀਜ਼ ਕਹਿੰਦੀ ਹਾਂ, ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਇੱਕ ਇਹ ਕੋਈ ਟੈਟੂ ਨਹੀਂ ਹੈ ਕਿ ਬਣਾਇਆ ਔਰ ਜਦ ਦਿਲ ਕੀਤਾ ਉਹਨੂੰ ਮਿਟਾ ਦਿੱਤਾ, ਹੈ ਨਾ। ਇੱਕ ਸਕੈਚ ਪੈਨ ਦਾ ਨਹੀਂ ਹੈ, ਇਹ ਇੱਕ ਬਰਥ ਮਾਰਕ ਹੈ ਸਾਡੇ ਉੱਪਰ, ਸਾਡੇ ਪੂਰੇ ਵਾਰਡ ਉੱਪਰ, ਸਾਡੇ ਕਾਂਗਰਸੀਆਂ ਦੇ ਉੱਪਰ ਇੱਕ ਬਰਥ ਮਾਰਕ ਮਾਰਕ ਹੈ। ਇਹ ਸਾਡੇ ਸਾਹ ਦੇ ਨਾਲ ਹੀ ਜਾਏਗਾ। ਹਮੇਸ਼ਾ ਗੱਲ ਰਿਪੀਟ ਕਰਦੀ ਹਾਂ ਔਰ ਤੁਸੀਂ ਲਿਖ ਲਓ, ਕਾਂਗਰਸੀ ਆ ਰਹੀ ਹੈ, ਕਾਂਗਰਸੀ ਸਰਕਾਰ ਬਣ ਰਹੀ ਹੈ। ਜਿੱਥੇ ਜਿੱਥੇ ਵੋਟਾਂ ਪੈ ਚੁੱਕੀਆਂ, ਲੋਕਾਂ ਦਾ ਜਜ਼ਬਾ ਇਹ ਚੀਜ਼ ਨੂੰ ਦੇਖ ਰਿਹਾ ਕਿ ਰਾਹੁਲ ਗਾਂਧੀ ਜੀ ਆ ਰਹੇ ਨੇ ਔਰ ਮੈਂਬਰ ਪਾਰਲੀਮੈਂਟ ਦੇ ਵਿੱਚ ਅਗਰ ਕੋਈ ਬੈਠਣਗੇ ਮੈਂਬਰ ਬਣ ਕੇ ਤਾਂ ਕਾਂਗਰਸੀ ਬੈਠਣਗੇ।
ਪਿਛਲੇ ਦਿਨੀ ਖੰਨਾ ਦੇ ਵਿੱਚ ਪ੍ਰਿਯੰਕਾ ਗਾਂਧੀ ਪਹੁੰਚੇ ਸੀ ਤੇ ਰਾ- ਅ, ਰਾਹੁਲ ਗਾਂਧੀ ਜੀ ਵੀ ਰੋਡ ਸ਼ੋਅ ਕਾਫੀ ਮਤਲਬ ਕਰ ਰਹੇ ਨੇ, ਕਿਸ ਤਰ੍ਹਾਂ ਦਾ ਪ੍ਰਭਾਵ ਉਹਨਾਂ ਦਾ?
ਹਾਂਜੀ, ਦੇਖੋ ਜੀ, ਬਹੁਤ ਪ੍ਰਭਾਵ ਪੈਂਦਾ ਇੱਕ ਲੀਡਰ ਦਾ। ਦੇਖੋ, ਸਪੋਜ਼ ਕਰੋ ਕਿ ਮੈਂ ਇੱਕ ਸਟੇਟ ਸੈਕਟਰੀ ਮਹਿਲਾ ਕਾਂਗਰਸ ਤੋਂ ਹਾਂ, ਮੈਂ ਮੀਟਿੰਗ ਕੀਤੀ, ਇੱਕ ਇੱਕ ਪ੍ਰਭਾਵ ਪੈਂਦਾ ਕਿ ਸਾਡੇ ਹਲਕਾ ਇੰਚਾਰਜ ਆਏ ਨੇ ਇੱਥੇ ਇੱਕ ਵਾਰਡ 'ਚ, ਤੇ ਜਿਹਨੇ ਪੂਰਾ ਹਲਕਾ ਸਾਂਭਣਾ ਹੋਵੇ। ਔਰ ਉਸੇ ਤਰ੍ਹਾਂ ਹੀ ਮਤਲਬ ਇੱਕ ਪੰਜਾਬ ਇੱਕ ਰਾਜ ਹੈ, ਉਹਦੇ ਵਿੱਚ ਜਦੋਂ ਆਪਣੇ ਸੀਨੀਅਰ ਲੀਡਰਸ਼ਿਪ ਦਾ ਕੋਈ ਵੀ ਮੈਂਬਰ ਆਉਂਦਾ ਹੈ, ਹੁਣ ਰਾਹੁਲ ਗਾਂਧੀ ਜੀ ਆ ਰਹੇ ਨੇ ਜਾਂ ਪ੍ਰਿਯੰਕਾ ਗਾਂਧੀ ਜੀ ਆ ਰਹੇ ਨੇ, ਸਚਿਨ ਪਾਇਲਟ ਜੀ ਆ ਰਹੇ ਨੇ, ਮੱਲਿਕਾਰਜੁਨ ਖੜਗੇ ਜੀ ਆਏ ਨੇ, ਮਤਲਬ ਜਦੋਂ ਸਾਡੇ ਸੀਨੀਅਰ ਲੀਡਰਸ਼ਿਪ ਆਉਂਦੇ ਨੇ, ਪ੍ਰਿਯੰਕਾ ਗਾਂਧੀ ਜੀ ਆਏ, ਮੈਂ ਉੱਥੇ ਉਸ ਸਮੇਂ ਮੌਜੂਦ ਸੀ ਔਰ ਮੇਰੀ ਅੱਖਾਂ ਭਰ ਆਈਆਂ। ਕਿਉਂ ਭਰ ਆਈਆਂ? ਕਿ ਜਦੋਂ ਸਾਡੇ ਲਈ ਸੀਨੀਅਰ ਲੀਡਰਸ਼ਿਪ, ਸਾਡੇ ਲੀਡਰ ਸਾਹਮਣੇ ਆ ਕੇ ਬੋਲਦੇ ਨੇ, ਜਿਸ ਤਰ੍ਹਾਂ ਇੱਕ ਆਪਾਂ ਕਹਿੰਦੇ ਆ ਵੀ ਅਸੀਂ ਉਹਨਾਂ ਦੇ ਨਸ਼ ਨਕਸ਼ੇ ਕਦਮ 'ਤੇ ਚੱਲਦੇ ਹਾਂ, ਦਿਸ਼ਾ ਦਿਸ਼ਾ ਨਿਰਦੇਸ਼ਾਂ 'ਤੇ ਚੱਲਦੇ ਹਾਂ, ਔਰ ਜਦੋਂ ਸਾਡੇ ਸਾਹਮਣੇ ਰੂਬਰੂ ਹੋ ਕੇ ਆਉਂਦੇ ਨੇ, ਮੈਂ ਕਹਿੰਦੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਲੋਕੀ ਤਾੜੀਆਂ ਮਾਰਦੇ ਨੇ। ਉਹਨਾਂ ਨੂੰ ਸਿਖਾਇਆ ਨਹੀਂ ਜਾਂਦਾ ਕਿ ਜਦੋਂ ਪ੍ਰਿਯੰਕਾ ਗਾਂਧੀ ਆਏਗੀ ਜੀ ਤੁਸੀਂ ਤਾੜੀਆਂ ਮਾਰਨੀਆਂ, ਜਦੋਂ ਰਾਹੁਲ ਗਾਂਧੀ ਬੋਲਣਗੇ ਤੁਸੀਂ ਜੈਕਾਰੇ ਲਗਾਉਣੇ ਆ, ਤੁਸੀਂ ਨਾਅਰੇ ਲਗਾਉਣੇ ਆ। ਐਸਾ ਕੁਝ ਕਿਸੇ ਨੂੰ ਸਿਖਾਇਆ ਨਹੀਂ ਜਾਂਦਾ। ਉਹ ਸਾਡੀ ਆਪਣੀ ਅੰਦਰ ਦੀ ਮਤਲਬ ਪ੍ਰਵਰਤੀਆਂ ਹੁੰਦੀਆਂ ਨੇ। ਜਦੋਂ ਸਾਡਾ ਸਾਹਮਣੇ ਲੀਡਰ ਆਉਂਦਾ ਔਰ ਅਸੀਂ ਇੱਕਦਮ ਜੋਸ਼ 'ਚ ਭਰਦੇ ਹਾਂ ਜੀ, ਲੀਡਰ ਨੂੰ ਸਾਡੇ ਵੱਲ ਦੇਖ ਕੇ ਜੋਸ਼ ਆਉਂਦਾ ਔਰ ਸਾਡੇ ਸਾਰਿਆਂ ਨੂੰ ਮਤਲਬ ਵਰਕਰਸ ਨੂੰ ਲੀਡਰ ਵੱਲ ਵੇਖ ਕੇ ਜੋਸ਼ ਆਉਂਦਾ।
ਜੋ ਗਿਆਰਾਂ ਨੰਬਰ ਵਾਰਡ ਸਾਹਨੇਵਾਲ ਵਿਖੇ ਕਾਂਗਰਸ ਦੀ ਮੀਟਿੰਗ ਕਰਵਾਈ ਗਈ ਹੈ। ਇਹ ਮੀਟਿੰਗ ਵਿੱਚ ਅਸੀਂ ਡਾਕਟਰ ਅਮਰ ਸਿੰਘ ਨੂੰ ਵੋਟਾਂ ਪਵਾ ਕੇ ਕਾਮਯਾਬ ਬਣਾਉਣ ਦੀ ਮੀਟਿੰਗ ਸੀਗੀ, ਜੋ ਕਿ ਡਾਕਟਰ ਅਮਰ ਸਿੰਘ ਬਹੁਤ ਹੀ ਪੜ੍ਹੇ ਲਿਖੇ ਇਨਸਾਨ ਹਨ।
ਮੈਂ ਦੇ ਦੂੰਗਾ, ਜਾ ਫਰੀ ਹੋ ਜਾ ਫਿਰ, ਬਸ ਕੋਈ ਗੱਲ ਨਹੀਂ।
ਉਹਨਾਂ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਭੇਜਣਾ ਅਤੇ ਜੋ ਸਾਡੇ ਸਾਹਨੇਵਾਲ ਦੇ ਰੁਕੇ ਹੋਏ ਕੰਮ ਅਸੀਂ ਆਪਣੇ ਪੂਰੇ ਕਰਵਾਉਣੇ ਹਨ।